ਬਾਈ, ਤੁਹਾਨੂੰ ਪਤਾ ਵੀ ਨਹੀਂ ਲੱਗਾ ਸੀਗਾ ਉਹ ਕਦੋਂ ਤੁਹਾਨੂੰ ਦਿਲੋਂ ਕੱਢ ਗਈ। ਨਹੀਂ ਯਾਰ, ਪਤਾ ਨਹੀਂ ਲੱਗਾ। ਬਈ ਹਰ ਪਾਸਿਓਂ ਬਲੌਕ ਕਰ, ਯਾਦ ਆਪਣੀ ਮੇਰੇ ਪੱਲੇ ਛੱਡ ਗਈ। ਗੱਲ ਕੋਈ ਨਹੀਂ ਹੋਈ, ਕਿਸੇ ਤੀਸਰੇ ਕਰਕੇ ਮੈਨੂੰ ਦਿਲੋਂ ਕੱਢ ਗਈ। ਦੋ ਸਾਲ ਦੇ ਪਿਆਰ ਦੇ ਬੂਟੇ ਨੂੰ ਚਾਰ ਅੱਖਰਾਂ ਦਾ ਨਾਮ ਵਾਲਾ ਜੜੋਂ ਵੱਢ ਗਈ। ਮੈਨੂੰ ਤਾਂ ਕੁਝ ਵੀ ਪਤਾ ਨਹੀਂ ਲੱਗਾ, ਮੇਰੇ ਨਾਲ ਨਾਲ ਕਦੋਂ ਕਿਸੇ ਹੋਰ ਨਾਲ ਗੱਲ ਕਰਨ ਲੱਗ ਗਈ। ਜਿਹੜਾ ਪਿਆਰ ਮੈਂ ਕੀਤਾ ਉਹਨੂੰ, ਉਹ ਤਾਂ ਉਸਨੂੰ ਟਾਈਮ ਪਾਸ ਵਾਲਾ ਸਾਦਗੀ, ਉਹਨੇ ਕਿਸੇ ਹੋਰ ਨੂੰ ਦਿਲ 'ਚ ਵਸਾਉਣਾ ਸੀ, ਮੈਨੂੰ ਤਾਂ ਕਰਕੇ ਦਿਲ 'ਚੋਂ ਕੱਢ ਗਈ।